ਧੰਨ ਧੰਨ ਮਾਤਾ ਗੁਜਰ ਕੌਰ ਜੀ, ਚੌਹਾਂ ਸਾਹਿਬਜ਼ਾਦਿਆਂ ਤੇ ਸਮੂਹ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਖਾਲਸਾ ਪਰੇਡ nagar kirtan ਅੱਜ ਗੁਰਦੁਆਰਾ ਸ਼੍ਰੀ ਨਾਨਕ ਦਰਬਾਰ ਸਾਹਿਬ ਸੈਕਟਰ 91 ਤੋਂ ਸ਼ੁਰੂ ਹੋਇਆ ਤੇ ਇਸ ਖਾਸ ਪ੍ਰੋਗਰਾਮ ਵਿੱਚ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਇਹ nagar kirtan ਕੱਢਿਆ ਗਿਆ। ਤੇ ਇਸ ਖਾਸ ਮੌਕੇ ਤੇ ਹਲਕਾ mohali ਤੋਂ ਵਿਧਾਇਕ ਸਰਦਾਰ ਕੁਲਵੰਤ ਸਿੰਘ ਵੀ ਹਾਜ਼ਰ ਹੋਏ। ਸਰਦਾਰ ਫੂਲਰਾਜ ਸਿੰਘ ਨੇ ਦੱਸਿਆ ਹੈ ਕਿ nagar kirtan ਮਲਟੀਟੈਕ ਸੈਕਟਰ 74, ਸੈਕਟਰ 94 ਤੋਂ ਵਾਪਸੀ ਸੈਕਟਰ 90 ਤੇ ਉਸ ਤੋਂ ਬਾਅਦ ਗੁਰੂ ਘਰ ਜਾ ਕੇ ਸੰਪੰਨ ਹੋਵੇਗਾ।
ਇਸ ਇੱਕ ਹਫ਼ਤੇ ਦੇ ਵਿੱਚ ਦੁਨੀਆ ਦਾ ਇਤਿਹਾਸ ਆ ਜਿਹੜਾ ਉਹ ਬਦਲਿਆ ਸੀ ਔਰ ਦੁਨੀਆ ਦੇ ਵਿੱਚ ਇੱਕ ਨਵਾਂ ਇਤਿਹਾਸ ਆ ਜਿਹੜਾ ਉਹ ਸਿਰਜਿਆ ਗਿਆ ਸੀ ਔਰ ਐਸਾ ਇਤਿਹਾਸ ਸਿਰਜਿਆ ਸੀ ਬਈ ਦੁਨੀਆ ਦੇ ਵਿੱਚ ਉਹਦੀ ਕੋਈ ਵੀ ਮਿਸਾਲ ਆ ਜਿਹੜੀ ਉਹ ਨਹੀਂ ਮਿਲਦੀ।
ਗੁਰੂ ਰੂਪ ਸੰਗਤਾਂ ਜੀ, ਆਪਣਾ ਵਿਰਕ ਸਾਹਿਬ, ਸਰਦਾਰ ਤਰਲੋਚਨ ਸਿੰਘ ਜੀ, ਕੁਲਦੀਪ ਸਿੰਘ ਜੀ, ਆਪਣੀ ਡਿਊਟੀਆਂ ਤੇ ਜਿਵੇਂ ਹੈ। ਪਹਿਲਾਂ ਫਰੀਵੇ ਸਾਹਿਬ ਨੂੰ ਇੱਥੇ ਮੰਗਾ ਲਓ, ਬੇਸ਼ੱਕ ਇਹਨਾਂ ਨੂੰ ਇੱਥੇ ਖੜੇ ਰਹਿਣ ਦਿਓ, ਇਹਨਾਂ ਟਰਾਲੀਆਂ ਨੂੰ ਇੱਥੇ ਖੜੇ ਰਹਿਣ ਦਿਓ, ਫਿਰ ਰਾਗੀ ਬੁਲਾ ਲਓ ਉੱਥੇ, ਠੀਕ ਹੈ ਨਾ ਜੀ?
ਤੇ ਇੱਕ ਹਫ਼ਤੇ ਦੇ ਵਿੱਚ ਹੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਜੀ ਮਾਤਾ ਗੁਜਰ ਕੌਰ ਔਰ ਜੋ ਚਾਰੇ ਸਾਹਿਬਜ਼ਾਦੇ ਧਰਮ ਦੀ ਖਾਤਰ ਲੜਦੇ ਹੋਏ, ਸੱਚ ਦੀ ਖਾਤਰ ਲੜਦੇ ਹੋਏ, ਕੌਮ ਦੀ ਖਾਤਰ ਸ਼ਹੀਦ ਹੋ ਗਏ।
ਤੇ ਬਾਕੀ ਇੱਕ ਦੋ ਟਰਾਲੀਆਂ ਜਿਹਨਾਂ ਤੇ ਬੀਬੀਆਂ ਨੇ ਬੈਠਣਾ ਜਾਂ ਬੀਬੀਆਂ ਆਸਰਾ ਟਰਸਟ ਵਾਲੀ ਬੱਚੀਆਂ ਆਈਆਂ ਨੇ, ਉਹਨਾਂ ਨੂੰ ਕਰ ਲਓ। ਬਾਕੀ ਇਹਨਾਂ ਨੂੰ ਬੀਐਸਐਫ ਦੇ ਕੋਲ ਪੰਜ ਪਿਆਰੇ ਵਾਲੀ ਟੈਂਪੋ ਨੇ, ਉਹ ਵੀ ਬੀਐਸਐਫ ਕੋਲ ਚਲੇ ਜਾਣ।
ਮਤਲਬ ਸ਼ਹੀਦੀਆਂ ਦਿੱਤੀਆਂ ਸੱਚ ਦੀ ਰੱਖਿਆ ਦੇ ਖਾਤਰ। ਔਰ ਸਭ ਤੋਂ ਵੱਡੀ ਗੱਲ ਇਹ ਹੈ ਬਈ ਲਾਲਚ ਦਿੱਤੇ ਗਏ, ਪੈਸੇ ਦੇ ਵੀ, ਸ਼ਾਦੀਆਂ ਦੇ ਵੀ, ਲੇਕਿਨ ਆਪਣੇ ਉਹ ਧਰਮ ਤੋਂ ਥਿੜਕੇ ਨਹੀਂ ਹੈਗੇ। ਛੋਟੀ ਉਮਰ ਬੱਚੇ, ਸਾਰਿਆਂ ਨੂੰ ਪਤਾ ਇਸ ਗੱਲ ਦਾ, ਲੇਕਿਨ ਐਡੀ ਵੱਡੀ ਲਾਸਾਨੀ ਕੁਰਬਾਨੀ ਕਰ ਗਏ ਜਿਹਦੀ ਮਿਸਾਲ ਦੁਨੀਆ ਦੇ ਵਿੱਚ ਨਹੀਂ ਮਿਲਦੀ। ਔਰ ਉਹ ਜਿਹੜੀ ਮਿਸਾਲ ਸੀ, ਉਸੇ ਕਰਕੇ ਅੱਜ ਜਿਹੜਾ ਭਾਰਤ ਹੈ, ਅੱਜ ਜਿਹੜਾ ਹਿੰਦੁਸਤਾਨ ਹੈ, ਇਹਦਾ ਇਹ ਇਤਿਹਾਸ ਹੈ। ਜੇ ਉਹ ਨਾ ਹੁੰਦੇ, ਨਾ ਕੁਰਬਾਨੀਆਂ ਦਿੰਦੇ, ਤਾਂ ਮੈਨੂੰ ਇਹ ਲੱਗਦਾ ਵੀ ਹਿੰਦੁਸਤਾਨ ਦਾ ਜਿਹੜਾ ਇਤਿਹਾਸ ਆ ਉਹ ਅੱਜ ਹੋਰ ਹੀ ਹੋਣਾ ਸੀ। ਸੋ ਮੈਂ ਇਹ ਸਮਝਦਾ ਬਈ ਪੂਰੇ ਭਾਰਤ ਵਰਸ਼ ਨੂੰ, ਪੂਰੇ ਹਿੰਦੁਸਤਾਨ ਦੇ ਵਿੱਚ ਤੇ ਦੁਨੀਆ ਦੇ ਵਿੱਚ ਜਿੱਥੇ ਵੀ ਬੈਠੇ ਨੇ ਨਾਨਕ ਨਾਮ ਲੇਵਾ, ਅੱਜ ਉਹਨਾਂ ਲਈ ਇਹ ਇੱਕ ਬੜਾ ਅਹਿਮ ਦਿਨ ਆ। ਔਰ ਮੈਂ ਇਹ ਸਮਝਦਾ ਵੀ ਸਾਨੂੰ ਸਾਰੇ ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਇਹਨਾਂ ਕੁਰਬਾਨੀਆਂ ਤੋਂ ਜਾਣੂ ਕਰਾਉਣਾ ਚਾਹੀਦਾ, ਤਾਂ ਕਿ ਉਹ ਆਪਣੇ ਧਰਮ ਨਾਲ ਜੁੜ ਸਕਣ, ਹੱਕ ਨਾਲ ਜੁੜ ਸਕਣ ਤੇ ਸੱਚ ਦੇ ਨਾਲ ਜੁੜ ਸਕਣ। ਅੱਜ nagar kirtan ਦੀ ਸ਼ੁਰੂਆਤ ਕੀਤੀ ਆ ਸਰਦਾਰ ਫੂਲਰਾਜ ਸਿੰਘ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਨੇ, ਤੇ ਮੈਂ ਸ਼ਤ ਸ਼ਤ ਪ੍ਰਣਾਮ ਕਰਦਾ ਗੁਰੂਆਂ ਨੂੰ, ਤੇ ਨਾਲ ਹੀ ਮੈਂ ਇਹਨਾਂ ਨੂੰ ਵੀ ਇਹਨਾਂ ਦਾ ਧੰਨਵਾਦ ਵੀ ਕਰਦਾ ਵੀ ਜਿਨ੍ਹਾਂ ਨੇ ਐਡੀ ਵੱਡੀ ਯਾਤਰਾ ਦਾ ਜਿਹੜਾ ਆਯੋਜਨ ਕੀਤਾ, ਤੇ ਗੁਰੂ ਮਹਾਰਾਜ ਆਪ ਅੰਗ ਸੰਗ ਹੋ ਕੇ ਇਸ ਯਾਤਰਾ ਨੂੰ ਸੰਪੂਰਨ ਜਿਹੜਾ ਉਹ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੋਹ ਦਾ ਮਹੀਨਾ
ਸਿੱਖ ਕੌਮ ਵਾਸਤੇ ਬੈਰਾਗ ਦਾ ਮਹੀਨਾ ਔਰ ਸਿੱਖ ਕੌਮ ਦੇ ਵਿੱਚ ਜਿਹੜੀ ਸ਼ਹੀਦਾਂ ਦੀ ਲੜੀ ਹੈ, ਉਹ ਤੋਂ ਸਾਡੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਸ਼ੁਰੂ ਹੋ ਕੇ ਪੋਹ ਦਾ ਮਹੀਨੇ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਵੀ ਕਿਸ ਤਰ੍ਹਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਹਨਾਂ ਨੇ ਝੂਠੀਆਂ ਸਹੁੰਆਂ ਖਾਧੀਆਂ, ਉਸ ਤੋਂ ਬਾਅਦ ਹੱਲਾ ਬੋਲਿਆ ਸਿੰਘਾਂ ਨੇ, ਵੱਡੇ ਸਾਹਿਬਜ਼ਾਦਿਆਂ ਨੇ ਉਹਨਾਂ ਦੇ ਹੱਲੇ ਨੂੰ ਰੋਕਿਆ। ਸਰਸਾ ਨਦੀ ਦੇ ਕੰਢੇ 'ਤੇ ਆ ਕੇ ਗੁਰੂ ਮਹਾਰਾਜ ਨੇ ਦੀਵਾਨ ਸਜਾਇਆ। ਉਸ ਤੋਂ ਬਾਅਦ ਪਰਿਵਾਰ ਵਿਛੜ ਗਿਆ। ਪਰਿਵਾਰ ਵੱਡੇ ਸਾਹਿਬਜ਼ਾਦੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਨਾਲ ਕੁਝ ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਦਾਖਲ ਹੋ ਗਏ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨਾਲ ਫਤਿਹਗੜ੍ਹ ਸਾਹਿਬ ਵੱਲ ਜਿਹੜੇ ਉੱਧਰ ਚਲੇ। ਸੋ ਅੱਜ ਦਾ ਜਿਹੜਾ 7 ਪੋਹ ਦਾ ਸਾਡਾ ਦਿਨ ਹੈ, ਕਿਉਂਕਿ ਅਸੀਂ ਸਿੱਖ ਕੌਮ ਨੂੰ ਇਹ ਜਾਗਰੂਕ ਕਰ ਰਹੇ ਹਾਂ। ਸਾਡੀ ਸਿੱਖ ਕੌਮ ਬਹੁਤ ਜਾਗਰੂਕ ਹੈ, ਲੇਕਿਨ ਅਸੀਂ ਜਿਹੜੀ ਅੱਜ ਦੀ ਪਨੀਰੀ ਹੈ, ਬੱਚਿਆਂ ਨੂੰ ਤੁਸੀਂ ਦੇਖ ਰਹੇ ਹੋ, ਬੱਚੇ ਦਸਤਾਰਾਂ ਬਣਾ ਕੇ, ਛੋਟੀਆਂ ਛੋਟੀਆਂ ਬੱਚੀਆਂ ਚੁੰਨੀਆਂ, ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜੋ ਸਾਡੇ ਅੱਜ ਦਸਤਾਰਾਂ ਤੁਸੀਂ ਦੇਖ ਰਹੇ ਹੋ, ਬੀਬੀਆਂ ਦੀਆਂ ਚੁੰਨੀਆਂ ਦੇਖ ਰਹੇ ਹੋ, ਬੱਚੀਆਂ ਦੀਆਂ ਚੁੰਨੀਆਂ ਦੇਖ ਰਹੇ ਹੋ, ਕਿਉਂਕਿ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ ਸਰਬ ਪ੍ਰਵਾਨ ਜਿਹੜਾ ਰੰਗ ਹੈ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਅਸੀਂ ਉਸ ਨੂੰ ਇੱਕ ਮੈਸੇਜ ਦੇਣ ਵਾਸਤੇ ਲੋਕਾਂ ਦੇ ਵਿੱਚ ਵੀ ਅਸੀਂ ਚਾਹੇ ਸਾਡੇ ਸ਼ਹੀਦੀਆਂ ਬਹੁਤ ਹੋਈਆਂ, ਲੇਕਿਨ ਅਸੀਂ ਫਿਰ ਵੀ ਚੜ੍ਹਦੀ ਕਲਾ ਵਿੱਚ ਹਾਂ। ਅੱਜ ਦਾ ਜੋ ਸਾਡਾ ਖਾਲਸਾ ਮਾਰਚ ਹੈ, ਇਹ ਸਾਡਾ ਗੁਰੂ ਨਾਨਕ ਦਰਬਾਰ ਸੰਗਤ ਵੱਲੋਂ ਉਹਨਾਂ ਦੇ ਸਹਿਯੋਗ ਨਾਲ ਗੁਰੂ ਮਹਾਰਾਜ ਦੀ ਛਤਰ ਛਾਇਆ ਹੇਠ ਅਸੀਂ ਅੱਜ ਸ਼ੁਰੂ ਕਰਨ ਲੱਗੇ ਹਾਂ। ਇਹਦਾ ਸਾਡਾ ਇੱਥੋਂ ਜਿਹੜਾ ਰੂਟ ਹੈ ਸਾਡਾ 91 ਸੈਕਟਰ 74 ਜੋ ਨੇੜੇ ਨੇੜੇ ਨੇ, ਉਸ ਤੋਂ ਬਾਅਦ 94 ਦੇ ਵਿੱਚੋਂ ਜਿਹੜਾ ਸੰਗਤਾਂ ਸਾਡੇ ਨਾਲ ਸਹਿਯੋਗ ਦੇ ਰਹੀਆਂ ਨੇ, ਉੱਥੋਂ ਹੋ ਕੇ ਫਿਰ ਵਾਪਸ ਇੱਥੇ ਅਸੀਂ 91 ਦੇ ਵਿੱਚ ਹੀ ਸਮਾਪਤੀ ਹੋਏ, ਗੁਰਦੁਆਰਾ ਨਾਨਕ ਦਰਬਾਰ 'ਚ ਸਮਾਪਤੀ ਹੋਈ।
ਦੇਖੋ, ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਵੱਲ ਲੈ ਕੇ ਆ ਰਹੇ ਆ, ਉਹਨਾਂ ਨੂੰ ਪਾਠ ਵੀ ਪੜ੍ਹਾ ਰਹੇ ਆ, ਸਿੱਖੀ ਬਾਰੇ ਦੱਸ ਵੀ ਰਹੇ ਆ। ਪਰ ਜਦੋਂ ਇਹ ਨੌਜਵਾਨ ਵੱਡੇ ਹੁੰਦੇ ਆ, ਜੇ ਬਾਹਰ ਚਲੇ ਜਾਂਦੇ ਜਾ ਕੇ ਇਹ ਦਸਤਾਰਾਂ ਹੀ ਕਟਾ ਵਾਲ ਆਪਣੇ ਕੇਸ ਕਤਲ ਕਰ ਦਿੰਦੇ।
ਆਹ ਦਸਤਾਰ ਫੜਾਇਓ ਜੀ, ਆਹ ਲਿਟਰੇਚਰ ਫੜਾਇਓ। ਬੱਬਰ ਜੀ, ਗੱਲ ਇਹ ਹੈ ਵੀ ਜੋ ਆਹ ਲਿਟਰੇਚਰ ਅਸੀਂ ਬੱਚਿਆਂ ਨੂੰ ਵੰਡ ਰਹੇ ਹਾਂ, ਇਹਦੇ ਵਿੱਚੋਂ ਅਸੀਂ ਪੇਪਰ ਵੀ ਲੈ ਰਹੇ ਹਾਂ। ਸਾਡਾ ਕੰਮ ਹੈ ਬੱਚਿਆਂ ਨੂੰ ਜਾਗਰੂਕ ਕਰਨਾ, ਜਾਗ ਲਾਉਣੀ, ਕਿਉਂਕਿ ਇਹ ਆਮ ਤੌਰ 'ਤੇ ਕਿਹਾ ਜਾਂਦਾ ਵੀ ਜਦੋਂ ਕੱਚੀਆਂ ਕਲੀਆਂ ਹੁੰਦੀਆਂ ਨੇ, ਜਿਹੜੇ ਪਾਸੇ ਉਹਨਾਂ ਨੂੰ ਤੋਰ ਲਓ ਬੱਚਿਆਂ ਨੂੰ, ਉਸੇ ਪਾਸੇ ਤੁਰਨਾ ਨੇ। ਬਦਕਿਸਮਤ ਹੋਊਗੀ ਜਿਹੜੇ ਬੱਚੇ ਬਾਹਰ ਜਾ ਕੇ ਜਾਂ ਕਿਤੇ ਜਾ ਕੇ ਉਹ ਸਾਡੇ ਜਾਂ ਬਾਹਰ ਵੀ ਚਲੇ ਜਾਂਦੇ ਨੇ ਸਿੱਖੀ ਤੋਂ, ਲੇਕਿਨ ਅਸੀਂ ਇੱਕੋ ਹੀ ਅਸੀਂ ਵੰਡ ਰਹੇ ਹਾਂ, ਇੱਕੋ ਹੀ ਗੱਲ ਅਸੀਂ ਕਰ ਰਹੇ ਹਾਂ ਵੀ ਮਾਤਾ ਜਿੱਥੇ ਬੱਚਿਆਂ ਦਾ ਉੱਥੇ ਮਾਤਾ ਪਿਤਾ ਦਾ ਵੀ ਸਾਡਾ ਫਰਜ਼ ਹੈ। ਕਿਉਂਕਿ ਅਸੀਂ ਆਹ ਜਿਹੜਾ ਤੁਸੀਂ ਲਿਟਰੇਚਰ ਦੇਖ ਰਹੇ ਹੋ, ਲਿਟਰੇਚਰ ਦੇ ਨਾਲ ਆਹ ਦਸਤਾਰਾਂ ਦਾ ਤੁਸੀਂ ਲੰਗਰ ਦੇਖ ਰਹੇ ਹੋ, ਅਸੀਂ ਬਿਲਕੁਲ ਫਰੀ ਦਸਤਾਰਾਂ ਵੰਡ ਰਹੇ ਹਾਂ, ਕੜੇ ਫਰੀ ਵੰਡ ਰਹੇ ਹਾਂ, ਠੀਕ ਹੈ ਨਾ। ਫਰੀ ਦਾ ਮਤਲਬ ਇਹ ਨਹੀਂ ਵੀ ਅਸੀਂ ਕੋਈ ਆਪਣੇ ਪੈਸੇ ਖਰਚ ਕਰਕੇ, ਸੰਗਤ ਦੇ ਸਹਿਯੋਗ ਨਾਲ ਹੋ ਰਿਹਾ ਸਾਰਾ ਕੁਝ। ਸਾਡੀ ਇਹ ਕੋਸ਼ਿਸ਼ ਹੈ ਵੀ ਅਸੀਂ ਬੱਚਿਆਂ ਨੂੰ ਆਪਣੇ ਸਿੱਖ ਕੌਮ ਦੇ ਨਾਲ ਜੋੜੀਏ। ਜੋ ਸੰਗਤ ਸਿੱਖ ਕੌਮ ਬਾਹਰ ਹੁਣ ਸਾਡੇ, ਮੈਂ ਕਹਿਣਾ ਨਹੀਂ ਚਾਹੁੰਦਾ, ਕਿ ਜਿਨ੍ਹਾਂ ਕੌਮਾਂ ਦੇ ਵਿੱਚ ਇੱਕ ਇੱਕ ਸ਼ਹੀਦ ਹੋਏ ਨੇ, ਉਹ ਸਾਰੇ ਵਰਲਡ ਦੇ ਵਿੱਚ ਫੈਲ ਰਹੇ ਨੇ, ਲੇਕਿਨ ਸਾਡੇ ਤਾਂ ਸ਼ਹੀਦਾਂ ਦੀ ਲੜੀ ਇੰਨੀ ਵੱਡੀ ਹੈ, ਗਿਣਤੀ ਹੀ ਨਹੀਂ ਹੋ ਸਕਦੀ। ਤੁਹਾਨੂੰ ਸਭ ਕੁਝ ਪਤਾ ਹੈ, ਸਾਰਾ ਪਰਿਵਾਰ ਵਾਰਿਆ ਗੁਰੂ ਮਹਾਰਾਜ ਨੇ, ਸਿੰਘ ਵਾਰਤੇ, ਠੀਕ ਹੈ ਨਾ, ਫਿਰ ਵੀ ਉਫ ਨਹੀਂ ਕੀਤੀ। ਮਾਛੀਵਾੜੇ ਦੇ ਜੰਗਲ 'ਚ ਇੱਕੋ ਗੱਲ ਕਹੀ ਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉਹ ਵੀ ਸ਼ਹੀਦ ਹੋਏ ਨੇ ਜਦੋਂ ਯੀਸੂ ਮਸੀਹ ਜੀ ਨੂੰ ਉਹ ਸ਼ਹੀਦ ਨੇ, ਅਸੀਂ ਸ਼ਹੀਦੀ ਮੰਨਦੇ ਹਾਂ, ਉਹਨਾਂ ਦੀ ਕੌਮ ਸ਼ਹੀਦ ਮੰਨਦੀ ਹੈ, ਅਸੀਂ ਵੀ ਮੰਨਦੇ ਹਾਂ। ਲੇਕਿਨ ਉਹਨਾਂ ਨੇ ਜੋ ਸ਼ਹੀਦੀ ਵੇਲੇ ਇਹ ਗੱਲ ਕਹੀ, ਹੇ ਗੋਡ, ਹੇ ਪਰਮਾਤਮਾ, ਮੇਰੀ ਮਦਦ ਨਹੀਂ ਕੀਤੀ, ਉਲਾਂਭਾ ਦਿੱਤਾ। ਲੇਕਿਨ ਗੁਰੂ ਮਹਾਰਾਜ ਸਾਹਿਬਜ਼ਾਦੇ ਪਰਿਵਾਰ ਵਾਰ ਕੇ ਵੀ ਉਲਾਂਭਾ ਨਹੀਂ ਦੇ, ਫਿਰ ਵੀ ਕਹਿ ਰਹੇ ਨੇ ਮਿੱਤਰ ਪਿਆਰੇ ਨੂੰ ਹਾਲ। ਇਹ ਸਾਡੀ ਸਿੱਖੀ ਹੈ, ਇਹ ਸਿੱਖੀ ਦਾ ਪ੍ਰਚਾਰ ਹੈ ਤੇ ਸਿੱਖੀ ਦੇ ਨਾਲ ਜੋੜਨ ਵਾਸਤੇ ਸਾਡੇ ਇੱਕ ਛੋਟਾ ਜਿਹਾ ਸਾਡਾ ਫਰਜ਼ ਵੀ ਬਣਦਾ, ਸਾਡਾ ਛੋਟਾ ਜਿਹਾ ਉੱਦਮ ਵੀ ਆ। ਸਾਰੀ ਸੰਗਤ ਬੈਠੀ ਹੈ, ਇਹ ਸਾਡਾ ਇੱਕ ਸ਼ੁਰੂ ਤੋਂ ਰੱਖਿਆ, ਅੱਜ ਤੋਂ ਹੀ ਨਹੀਂ, ਅੱਜ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਲਗਾਤਾਰ ਪ੍ਰੋਗਰਾਮ ਚੱਲਣੇ, ਉਹ ਤੁਹਾਨੂੰ ਟਾਈਮ ਟੂ ਟਾਈਮ ਦੱਸੇ ਜਾਣਗੇ। ਉਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ, ਲਗਾਤਾਰ ਪ੍ਰੋਗਰਾਮ ਚੱਲਣੇ। 24 ਤੇ 25 ਤਰੀਕ ਨੂੰ ਬੱਚਿਆਂ ਦੀਆਂ ਇਸ ਜਿਹੜਾ ਲਿਟਰੇਚਰ ਸੀ ਵੰਡਿਆ ਘਰ ਘਰ ਜਾ ਕੇ, ਉਹਦੇ ਵਿੱਚੋਂ ਟੈਸਟ ਹੋਊਗਾ, ਰਿਟਨ ਟੈਸਟ ਹੋਊਗਾ, ਧਾਰਮਿਕ ਯੋਗ ਹੋਊਗਾ, ਉਹਨਾਂ ਨੂੰ ਬਕਾਇਦਾ ਇਨਾਮ ਦਿੱਤੇ ਜਾਣਗੇ। ਫਸਟ, ਸੈਕਿੰਡ, ਥਰਡ ਨਹੀਂ, ਸਾਰੇ ਪਾਰਟੀਸਪੈਂਟ ਨੂੰ ਇਨਾਮ ਦਿੱਤੇ ਜਾਣਗੇ। 25 ਤਰੀਕ ਨੂੰ ਫਿਰ ਗੱਤਕੇ ਦੇ ਕੰਪੀਟੀਸ਼ਨ ਨੇ, ਉਹਦੇ ਵੀ ਬੱਚੇ ਪਾਰਟੀਸਪੇਟ ਕਰ ਰਹੇ ਨੇ, ਉਹ ਵੀ ਤੁਹਾਨੂੰ 25 ਤਰੀਕ ਨੂੰ ਇੱਥੇ ਬੁਲਾਵਾਂਗੇ। ਇਨਾਮ ਸਾਰੇ ਉੱਦਾਂ ਸਰਦਾਰ ਕੁਲਵੰਤ ਸਿੰਘ MLA ਸਾਡੇ ਇਨਾਮ ਵੰਡਣਗੇ।